ਮੁਲਾਜ਼ਮ ਪੱਕੇ ਕਰੋ ਪੱਕੇ ਕਰੋ ਪੱਕੇ ਕਰੋ ਰੁਜ਼ਗਾਰ ਦਾ ਪ੍ਰਬੰਧਿਤ ਕਰੋ ਪ੍ਰਬੰਧ ਕਰੋ ਪ੍ਰਬੰਧ ਕਰੋ ਲਾਠੀ ਕਣ ਦੀ ਸਰਕਾਰ ਮਰਦਾਬਾਦ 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 ਮੁਲਾਜ਼ਮ ਪੈਨਸ਼ਨਰ ਇਕਤਾ ਜਿੰਦਾਬਾਦ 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 ਸੜਕਾਂ ਦੇ ਰੋਲਣ ਵਾਲੇ ਮੁਲਾਜ਼ਮਾਂ ਨੂੰ ਮਰਦਾਬਾਦ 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 ਹੱਕ ਲਵਾਵਾਂਗੇ ਜੇਕੇ ਨਾਲ ਹੱਕ ਲਾਵਾਂਗੇ ਜੈ ਜਲਾਲ ਲੋਰ ਪਈ ਤੇ ਜੈ ਜਲਾਲ ਲੋਰ ਪਈ ਤੇ ਜੈ ਜਲਾਲ ਆਵਾਜ਼ ਦੋ ਆਮੀਨ ਆਵਾਜ਼ ਦੋ ਆਮੀਨ ਜੋ ਹਮਸੇ ਟਕਰਾਏਗਾ ਜੋ ਟੂ ਹੋ ਜਾਏਗਾ ਜੋ ਹਮਸੇ ਟਕਰਾਏਗਾ ਜੋ ਟੂ ਹੋ ਜਾਏਗਾ ਲੁੱਡ ਉਤੇ ਕੇ ਪੇਚਾ ਫਸ ਗਿਆ ਐ ਹੋਤੇ ਇਹ ਗੱਲ ਪੰਜ ਸੌ ਜਿਹੜਾ ਧਰਨਤਾ ਗਿਆ ਵਾ ਕੀ ਕਹਿਣਾ ਚਾਹੁੰਦੇ ਫੋਨ ਇਹ ਜੇਨਾ ਤਰਨਾ ਦਿੱਤਾ ਗਿਆ ਐ ਕੋਈ ਸ਼ਾਮ ਨੂੰ ਤਰਨਾ ਨਹੀਂ ਦੇ ਰਹੇ ਕਿਉਂਕਿ ਵੇਖੋ ਇਹ ਪਬਲਿਕ ਦਾਣਾ ਅਸੀਂ ਕਰਨ ਪਤਾਵਾ ਕੋਈ ਜ਼ਹਿਰ ਵਾਸੀ ਹੈ ਸਟਾਫ ਸਾਡੇ ਕੋਲ 20-25% ਟੈਕਨੀਕਲ ਉਹਦੇ ਦੇ ਰਾਤ ਦਿਨ ਸਪਲਾਈ ਭਾਲ ਕਰਦੇ ਆ ਪਰ ਜਿੱਤੇ ਮੁਲਾਜ਼ਮਾਂ ਦੇ ਸਾਡੇ ਹਿੱਤਾ ਜਾਂਦੇ ਆ ਉਥੇ ਸਰਕਾਰ ਸਾਡੇ ਹਿੱਤ ਬਹੁਤ ਨਾਪਦੀ ਹੈ ਜਿੱਦਾਂ ਤੁਸੀਂ ਵੇਖਿਆ ਆ ਡੀਏ ਦੇ ਗੀਟਾਂ ਬੋਲਾ ਫਿੰਡਰ ਦਾ ਕਿਤੀਏ ਜਲ ਗਿਆ ਤੇ ਸਾਨੂੰ ਇੱਕ ਕੈਂਟਰੀ ਮਿਲਿਆ ਅਸੀਂ ਬਦਲਾ ਲੈਂਦਾ ਹਾਂ ਜੀ ਪਲਾਜ਼ਮਾ ਨੇ ਪਰ ਸਰਕਾਰ ਨੂੰ ਪਤਾ ਨਹੀਂ ਕਿ ਇਹਦੇ ਕਿਉਂ ਚੁੱਪ ਆ ਫਿਰ ਸਾਡੇ ਜਿਹੜੇ ਪ੍ਰੇਜ਼ਨਰ ਪੀਚ ਆ ਉਹਨਾਂ ਦੇ ਕਦਮਾਂ ਦਾ ਰੈਗੂਲਰ ਕੀਤਾ ਜਾਵੇ ਤੇ ਸਾਡੀ ਬਰਾਬਰ ਤਨਖਾਹ ਬਰਾਬਰ ਪੋਸਟ ਦੀ ਮੰਗ ਹੋਵੇ 35-400 ਦੀ ਉਹਹੀਂ ਕਾਫੀ ਦਰਗਾਹੋਂ ਕਹਿ ਚੁੱਕੇ ਆ ਕਿ ਜੇ ਐਲਡੀ ਜਿਹਨੂੰ ਬੰਦਾ ਜਾਂ ਸੇਵਾ ਦਾ ਤੋਂ ਜਾਂ ਇਲਮ ਤੋਂ ਜਾਂ ਔਰ ਕਿਸੇ ਪਰ ਮੋਡਰਨ ਦਾ ਉਹਨੂੰ ਜਿਹੜਾ ਨਵੇਂ ਬੰਦੇ ਦੇ ਪਰਪਰ ਇੱਕ ਨਵਾਂ ਭਰਤੀ ਹੁੰਦਾ ਉਹ ਸਕੀਲ ਉਹ ਸੇਵਾ ਫੇਸ ਸਕੀਲ ਦਿੱਤਾ ਜਾਵੇ। ਫੇ ਸਾਡੇ ਜਿਹੜੇ ਬਿਜਲੀ ਨਿਕਲਦੇ ਕੰਮ ਆ ਉਹ ਦੂਜੇ ਦਫ਼ਤਰਾਂ ਨੂੰ ਲੱਗੋ ਆ। ਦੂਜੇ ਦਫ਼ਤਰਾਂ ਜੋ ਤੁਸੀਂ ਵੇਖਿਆ ਜਾ ਕੇ ਪਕੀਟਾਂ ਦੇ ਬਹਿ ਕੇ ਕੰਮ ਹੁੰਦਾ ਸਾਡਾ ਮੌਂਦ ਦੇ ਨਾਲ ਕੰਮ ਹੁੰਦਾ। 2 ਇੰਚ ਦਾ ਪਰਤ ਹੁੰਦਾ ਪਾੜਾ ਹੱਥ ਲੱਗਿਆ ਅੱਡਾ ਜਿੱਥੇ ਬੰਦਾ ਕੱਲੇ ਕਿਨੇ ਮਲਾਜਮ ਜਵਾਨ ਜਾਣ ਦਵਾ ਚੁੱਕੇ ਆ ਉਹ ਤੇ ਸਾਡੇ ਜਿਹੜੇ ਮੁਲਾਜ਼ਮ ਸਟੇਸ਼ਨ ਤੇ ਅਧੀਨ ਸ਼ਰਤੀ ਹੋਈ ਆ ਮਰਿਤਕ ਮੁਲਾਜ਼ਮਾਂ ਦੇ ਇਸ਼ਤੋ ਉਹਦੇ ਵਿੱਚ ਉਹਨਾਂ ਕੋ 12% ਵਿਆਜ ਲਿਆ ਜਾ ਰਿਹਾ ਐਂ ਉਹਨਾਂ ਨੂੰ ਅਪੀਲ ਕਿੱਦਰੀ ਭੇਜੀ 0% ਵਿਆਜ ਤੇ ਲਓ ਕਿਉਂਕਿ ਇਹਨਾਂ ਦਾ ਅੱਗੇ ਬੜਾ ਤਕਾ ਆ ਪੰਜਾਬ ਦੇ ਸਰਦ ਤੋਂ ਬੰਦੀ ਲੱਗੇ ਸਾਡੇ ਡਿਪਾਰਟਮੈਂਟ ਨੇ 8-10 ਸਾਲ ਲੰਬੀ ਬੰਦ ਕੀਤੀ ਇੱਕ ਤੇ 10 ਸਾਲ ਉਹਨਾਂ ਦਾ ਪੀੜ ਖਰਾਬ ਹੋ ਗਿਆ ਉਹ 10 ਸਾਲ ਪਹਿਲਾਂ ਲੱਗੇ ਅੱਜ ਕਿਤੇ ਦੇ ਕਿਤੇ ਬਿੱਕੀ ਹੋਣੀ ਦੂਜਾ ਉਹਨਾਂ ਕੋ 12% ਵਿਆਜ ਲਿਆ ਜਾ ਉਹਨਾਂ ਕੋਈ ਨਹੀਂ ਹੱਥੇ ਨਹੀਂ ਹੈ ਕੀ ਪੈਸੇ ਭਰ ਦੇਣਾ ਕਿ ਤੇ ਜੀ ਇਹ ਕਿ ਜੀ ਚੋਕ ਇਸ ਤਰ੍ਹਾਂ ਦਿੱਤੇ ਜਾਣ ਅਸੀਂ ਇਹ ਮੰਗਦੀ ਆ ਵੀ ਵਿਆਜ ਜ਼ੀਰੋ ਕਰਕੇ ਪੈਸੇ ਦੇ ਲਈ ਜ਼ਿਆਦਾ ਵਿਆਜ ਜ਼ੀਰੋ ਕੀਤਾ ਜਾਵੇ ਤੇ ਇਹ ਕਰਕੇ ਉਹਨਾਂ ਦਾ ਪਹਿਲਾਂ ਹੀ ਬੜਾ ਧਮਾਕਾ ਪਾ ਲਿਆ ਵਾ ਉਹਨਾਂ ਨੂੰ 10 ਸਾਲ ਪਹਿਲਾਂ ਨੌਕਰੀ ਪਹਿਲੀ ਨਹੀਂ ਜੀ ਉਹ ਨਹੀਂ ਮਿਲੀ ਇਹ ਕਰਕੇ ਉਹਨਾਂ ਦਾ ਵਿਆਜ ਜ਼ੀਰੋ ਕਰਕੇ ਤੇ ਫਿਰ ਪੈਸੇ ਲੈ ਜਾਂ ਤੇ ਕਿੱਤਾਂ ਦੇ ਲੈ ਜਾਂ ਇਹ ਸਾਡਾ ਜੀ ਮੇਨ ਮਸਲੇ ਹੈਗੇ ਉਹਦੇ ਵਿੱਚ 2-4 ਸਾਡੇ ਮਸਲੇ ਉੱਭਰੇਗੇ ਜਿੱਦਾਂ ਮੰਨ ਲਓ ਆਪਣੇ ਅਸੀਂ ਕੰਮ ਕਰਦੇ ਹਾਂ ਬਾਰ ਫੇਲ ਡੈਥ ਹੋ ਜਾਂਦੀ ਫਰੰਟ ਲਾ ਕੇ ਅੰਦਰ 10 ਲੱਖ ਫਿਰ ਸਰਕਾਰ ਦੇ ਪਿਛਲੇ 20 ਜਿਹੜਾ ਆ 3 ਹੋ ਗਿਆ ਟੋਟਲ ਐਂ ਹੁਣ ਵਾਦਾ ਕੀਤਾ ਇਸ ਫੈਰੀ ਖਾਲ ਵਧਾਵਾਂ ਉਹ ਵਧਾਉਣਾ ਚਾਹੀਦਾ ਉਹ ਕਿਉਂ ਨਹੀਂ ਵਧਾ ਰਹੇ ਬਾਕੀ ਕਲਾਜ਼ਮਾਂ ਨੂੰ ਕੋੜ ਕੋੜ ਕੇ ਆ ਮਿਲਦਾ ਸਾਡੇ ਡਿਪਾਰਟਮੈਂਟ ਦਾ ਸਾਡੇ ਕਿਉਂ 30 ਲੱਖ ਨਾਲੇ ਪਬਲਿਕ ਜਗ੍ਹਾ ਕਦੇ ਦਾਦੇ ਕੀ ਦਾ ਜੀ ਕਰਦਾ ਹੱਥ ਲੱਗਣ ਕੋਈ ਲਾਉਂਦਾ ਪਰ ਉਹ ਗੱਲ ਹੈ ਸਿਸਟਮ ਬਣਿਆ ਗਿਆ ਸਰਕਾਰ ਦਾ ਥੋੜਾ ਜਿਹਾ ਨੂੰ ਵਧਾਇਆ ਹੁਣ ਕੁਝ ਬੈਂਕ ਨੂੰ ਕਹਿੰਦੇ ਲੱਗਦੇ ਠੀਕ ਹੈ ਸਿਆਣਤੀਆਂ ਬਣ ਗਿਆ ਟਾੜੀਆਂ 25 ਮੰਗਾਈ 25 ਮੰਗਾ ਦੇ ਹਰ ਵਰਗ ਦੀ ਮੰਗ ਹੈਗੀ ਉਹਦੇ ਵਿੱਚ ਕਿ ਮੈਂ ਕੈਟਾਗਰੀ ਗਿਣਾਵਾਂ ਤੇ ਬਹੁਤ ਜ਼ਿਆਦੀ ਹੋ ਜਾਣੀਆਂ ਕੰਮ ਬੜਾ ਲੱਗਦਾ ਤੇ ਇਹ ਵੀ ਚਲਾਉਣੀ ਆ ਸਾਰੀਆਂ ਮੰਗਾਂ ਤੇ ਸਹਿਮਤੀਆਂ ਬਣੀਆਂ ਸਰਕਾਰ ਦੇ ਹੁੰਦੇ ਆ ਵਿੱਤ ਮੰਤਰੀ ਜੀ ਭਾਰਤ ਸਿੰਘ ਜੀ ਮਾ ਕੀਟਰ ਸਾਹਿਬ ਤੇ ਸਾਡੀ ਮੈਨੇਜਮੈਂਟ ਡਾਇਰੈਕਟਰ ਸਾਰੇ ਵਿੱਚੇ ਸਾਰਿਆਂ ਜਿੱਥੇ ਬੰਦੇ ਆ ਬੈਠੇ ਆ ਜਿਹਨਾਂ ਦੇ ਜ਼ਿੰਦ ਦੇ ਹੋ ਗਿਆ ਉਹ ਲਾਗੂ ਨਹੀਂ ਕਰ ਰਹੇ ਤੁਹਾਡੀ ਲੜਾਈ ਇਹ ਆ ਵੀ ਲਾਗੂ ਕਰਕੇ ਤੁਹਾਨੂੰ ਸਰਕਰ ਦੇ ਦੋ ਜਿਹਨਾਂ ਦੇ ਜ਼ਿੰਦ ਦੇ ਹੋ ਗਿਆ ਵਾ ਇਹ ਸ਼ਹਿਰੀ ਦਾ ਨਸਬਤ ਕਰਦੇ ਨੇ ਆ ਨਾ ਤੇ ਸਾਡੀ ਪਬਲਿਕ ਦਾਬ ਹੋਵੇ ਕਿਉਂਕਿ ਪੈੜੀ ਜੀਨ ਚੱਲ ਰਿਹਾ ਵਾ ਬਾਹਰ ਕਿਸਾਨਾਂ ਦੀ ਫਸਲ ਵੀ ਖਰਾਬ ਹੋ ਰਹੀ ਆ ਭਾਵੇਂ ਕਿ ਕਿਸਾਨ ਸਾਨੂੰ ਸਮਰਥਨ ਦੇ ਰਹੇ ਆ ਇਹ ਸਾਡੀਆਂ ਮੰਗਾਂ ਲਾਗੂ ਕਰਨ ਦੀ ਬਜਾਏ ਬਟਾ ਕਦੇ ਐਸਾ ਡਰਾਵਾ ਨਹੀਂ ਕਦੇ ਕੇ ਦਾ ਇਹ ਭੀੜ ਮੋੜ ਜਾ ਰਹਾ ਐਸਾ ਸਾਡੇ ਨੇ ਮਿਹਰਦ ਤੇਗਾ ਨਾ ਹੀ ਇਹਨੂੰ ਸਮਝਦੇ ਆ ਕਿਉਂਕਿ ਅੱਜ ਐਂ ਜਦੋਂ ਪੀਜੀ ਮੁਲਾਜ਼ਮ ਲੜਦੇ ਆ ਪਰਿਵਾਰ ਸਾਡੇ ਘਰਾਂ 'ਚ ਬੈਠੇ ਆ ਸਾਡੇ ਭਰਾ ਭਤੀਜੇ ਜਿਹਦੇ ਬੰਦਿਆ ਬਾਹਰ ਬੈਠੀਆਂ ਆ ਅਜੇ ਆਵਾਜ਼ ਨਹੀਂ ਦਿੱਤੀ ਇਕੱਲੇ ਇਕੱਲੇ ਲੜਦੇ ਪਏ ਆ ਜੇ ਜਿਆਦਾ ਟਕਰਾਈ ਕਰਨਗੇ ਤੇ ਫਿਰ ਏਡੇ ਪੰਜਾਬ 'ਚ ਮਾਹੌਲ ਖਰਾਬ ਹੋਊਗਾ ਸਾਰੇ ਧਾਰੇ ਤੇ ਸਾਰੇ ਜਿਹਦੇ ਬੰਦਿਆ ਸਾਰੇ ਜਿਹੜੀਆਂ ਕੈਟਾਗਰੀਆਂ ਇਹ ਤੁਹਾਡੇ ਖਾਸ ਦੇ ਵਿੱਚ ਸਾਨੂੰ ਸਮਰਥਨ ਦੇ ਨਹੀਂ ਆ ਤੇ ਕਰਕੇ ਅਸੀਂ ਹਲੇਵਾਜ ਨਹੀਂ ਦਿੱਤੀ ਜਦੋਂ ਦੇ ਦਿੱਤੀ ਆ ਜਾਣਾ ਐਂ ਚਾਹੁੰਦੇ ਆ ਵੀ ਸਾਡੀਆਂ ਜਿਹੜੀਆਂ ਮੰਗਾਂ ਮੰਗੀਆਂ ਗਈਆਂ ਉਹਨਾਂ ਜਲਦੀ ਤੋਂ ਜਲਦ ਤੁਹਾਡੇ ਪ੍ਰੈਸ ਦਾਈ ਸਮਾਧੀਆਂ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਵੇਖੋ ਇੱਕ ਚੌਟਾ ਥੰਮ ਜੇ ਤੁਸੀਂ ਸਾਡੀ ਆਵਾਜ਼ ਅੱਗੇ ਵੀ ਪਹਿਲਾਂ ਬੁਲੰਦ ਕਰਦੇ ਆ ਐਂ ਤੁਹਾਡਾ ਧੰਨਵਾਦ ਕਰਦੇ ਆ ਤੁਸੀਂ ਅੱਜ ਵੀ ਬੁਲੰਦ ਕਰਨਾ ਹੈ ਜੀ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾਵੇ ਵੀ ਇਹ ਕਮਨਾ ਨਾ ਕੀਤਾ ਜਾਵੇ ਤੇ ਇਹ ਮੰਗਾਂ ਟੇਬਲ ਟਾਕ ਦੇ ਅਸੀਂ ਬਹਿ ਕੇ ਦੇਣ ਲਈ ਤਿਆਰ ਹਾਂ ਅਸੀਂ ਮੰਗਾਂ ਦਾ ਸਹਿਨ ਦੀ ਹੋ ਗਈ ਆ ਮੰਨੀਆਂ ਗਈਆਂ ਵਾ ਲਾਗੂ ਕਰਨ ਦੀ ਗੱਲ ਵਾ ਲਾਗੂ ਕਰ ਦਿਓ ਤੇ ਸਰਕੂਲਰ ਦੇ ਦਿਓ ਤੇ ਅਸੀਂ ਅੱਜ ਇਹਨੂੰ ਜਿਹੜਾ ਪੋਸਟਪੋਨ ਕਰ ਦਿੰਦੇ ਆ ਹੁਣੀ ਇਹ ਆਪੇ ਪਾਸਰ ਨਾਲ ਪੀਓਡੀ ਦੀ ਸਰਕਾਰ ਦੀ ਹੈ ਸਰਕਾਰ ਤੋਂ ਬਾਹਰ ਉਹਦੇ ਲਾ ਦੇਣ ਪੀਓਡੀ ਦੀ ਮੀਟਿੰਗ ਪਾਸ ਕਰਵਾ ਲਈਏ ਉਹ ਕਿੱਡੀ ਵੱਡੀ ਗੱਲ ਅੱਗੇ ਪਿਛਲੇ ਸਮੇਂ ਚ ਦਿੰਦੇ ਰਿਹਾ ਇਹ ਮੈਗਨੋ ਕਈ ਕਰਨ ਵਾਸਤੇ ਨਵੇਂ ਪੱਤੀ ਕੀ ਹੈ ਵੇ ਅਸੀਂ ਇਹ ਖਦਾ ਦੇ ਲਾਗਤਾਂ ਡਾਕਟਰ ਸੰਘਾਤ ਨੇ ਕਹਿੰਦੇ 13 ਤਰੀਕ ਤੱਕ ਦਿੱਤਾ ਵਾ ਤੇ ਇਹ ਵੀ ਨਾਲ ਇਹ ਕਿਹਾ ਵਾ ਕਿ ਜੇ ਨਹੀਂ ਲਾਗੂ ਕਰਦੇ ਤੇ ਇਹ ਗਾਂਵ ਵਿਧਾਇਕ ਦਾ ਹਦਾ ਔਰ 15 ਘਾਤਰੋਂ ਸਾਡਾ ਬਹਿਲ ਹੋ ਗਿਆ ਜੇ ਸਾਡਾ ਨਾਮ ਲਾਗੂ ਕੀਤਾ ਅਹੀਂ ਵੱਡੇ ਪੱਦਰ ਤੇ ਜਿੱਥੇ ਜਿੱਥੇ ਇੰਨੇ ਝੰਡੇ ਲਗਾਉਣੇ ਆ ਆਪਣੇ ਦਫ਼ਤਰਾਂ ਜਾਂ ਕਿਤੇ ਲਾਗੇ ਬੰਨੇ ਕੱਟ ਕਰਕੇ ਤੇ ਕਾਲੇ ਝੰਡੇ ਨਾਲ ਜ਼ੋਰ ਕਰਾਂਗੇ ਜ਼ੋਰ ਮਾਰਟ ਕਰਾਂਗੇ ਅਸੀਂ ਜਿਆਦੀ ਦਾ ਦਿਹਾੜਾ ਵਾ ਪਰ ਤੁਹਾਨੂੰ ਇਹਨਾਂ ਮੁਲਾਜ਼ਮਾਂ ਨੂੰ ਗੁਲਾਮ ਬਣਾਇਆ ਵਾ ਅਸੀਂ ਆਪਣਾ ਪ੍ਰਤੀਕ ਕਰਾਂਗੇ ਆਪਣੀ ਯਾਦ ਦੀ ਕਾਲੇ ਝੰਡਾ ਲੈ ਕੇ ਵਿਕਾਸ ਜਾਂਦੇ ਨੀਤੀਆਂ ਵਾ ਉਹਦੇ ਵਿਰੁੱਧ ਜਾਵਾਂਗੇ